ਪਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਜੋ ਕਿ ਐਨਐਸਏ ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ ਤੇ ਜੇਲ੍ਹ ਵਿੱਚ ਬੰਦ ਸਾਰੇ ਸਿੰਘ ਭੁੱਖਾ ਹੜਤਾਲ ਤੇ ਨੇ ਜਿਨ੍ਹਾਂ ਨੂੰ ਪੰਜਾਬ ਦੀਆਂ ਜੇਲਾਂ ਵਿੱਚ ਸ਼ਿਫਟ ਕਰਾਉਣ ਲਈ ਵਾਰਿਸ ਪੰਜਾਬ ਦੀ ਜਥੇਬੰਦੀ ਵੱਲੋਂ ਹੈਰੀਟੇਜ ਸਟਰੀਟ ਅਮਰitsar ਵਿਖੇ ਮੋਰਚਾ ਲਾਇਆ ਹੋਇਆ ਹੈ ਤੇ ਵਕੀਲ ਈਮਾਨ ਸਿੰਘ ਖਾਰਾ ਨੇ ਦੱਸਿਆ ਕਿ ਉਹਨਾਂ ਦੀ ਅੱਜ ਇਸ ਸਬੰਧੀ ਪੰਜਾਬ ਸਰਕਾਰ ਦੇ ਸਕੱਤਰ ਨਾਲ ਮੀਟਿੰਗ ਸੀ ਤੇ ਉਸ ਮੀਟਿੰਗ ਵਿੱਚ ਕੀ ਸਿੱਟਾ ਨਿਕਲਿਆ ਤੇ ਈਮਾਨ ਸਿੰਘ ਖਾਰਾ ਨੇ ਕੀ ਕਿਹਾ ਆਓ ਸੁਣਦੇ ਹਾਂ ਜੀ ਕੀ ਫਤਿਹ ਦੋਸਤੋ ਜਿਵੇਂ ਤੁਸੀਂ ਸਾਰੇ ਜਾਣਦੇ ਹੋਮੋਗੇ ਕਿ ਹੈਰੀਟੇਜ ਸਟਰੀ ਸ੍ਰੀ ਅਮਰitsar ਸਾਹਿਬ ਉੱਥੇ ਜੋ ਮਹਾਰਾਜਾ ਰਜੀਤ ਸਿੰਘ ਉਹਨਾਂ ਦਾ ਪੁੱਤ ਹੈ ਉਸਦੇ ਨਾਲ ਹੀ ਜੋ ਮੋਰਚਾ ਲੱਗਿਆ ਹੋਇਆ ਜਿੰਨੇ ਪਰਿਵਾਰ ਨੇ ਜਿੰਨਾਂ ਦੇ ਜੋ ਨੌਜਵਾਨ ਨੇ ਜੋ ਦਿਬੜੂਗੜ ਜੇਲ੍ਹ ਵਿਖੇ ਨજરਬੰਦ ਨੇ 10 ਨੌਜਵਾਨ ਉੱਥੇ ਨੇ ਕਾਮ ਦੇ ਆਲੂ ਨੇ ਤੇ ਜੋ 30 ਤੋਂ 35 ਨੌਜਵਾਨ ਜੋ ਸੈਂਟਰਲ ਜੇਲ੍ਹ ਅੰਮ੍ਰਿਤਸਰ ਵਿਖੇ ਉਹਨਾਂ ਦੇ ਪਰਿਵਾਰਾਂ ਵੱਲੋਂ ਮੋਰਚਾ ਲਗਾਇਆ ਗਿਆ ਤੇ ਉਸ ਮੋਰਚੇ ਦੀ ਇੱਕੋ ਹੀ ਡਿਮਾਂਡ ਹੈ ਵੀ ਜੋ ਦਿਬਰੂਗੜ੍ਹ ਦੇ ਨੌਜਵਾਨ ਨੇ ਉਹਨਾਂ ਨੂੰ ਜੋ ਪੰਜਾਬ ਲਿਆਂਦਾ ਜਾਵੇ ਉਥੇ ਬੜਾ ਜ਼ਿਆਦਾ ਇੱਕ ਮੈਂਟਲ ਟੌਰਚਰ ਹੋ ਰਿਹਾ ਹੈ ਤੇ ਅਣਮਰੁਕੀ ਸਾਹਿਬ ਦਾ ਜੋ ਉਹਨਾਂ ਨਾਲ ਵਤੀਰਾ ਹੋਵੇ ਤਾਂ ਉਥੇ ਜੋ ਅੰਮ੍ਰਿਤਸਰ ਸਾਹਿਬ ਦੇ ਕਮਿਸ਼ਨਰ ਆਫ ਪੁਲਿਸ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਪੰਜਾਬ ਸਰਕਾਰ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੀ ਹੈ ਜੋ ਗ੍ਰਹਿ ਸਖਤਰ ਪੰਜਾਬ ਦੇ ਹੈਗੇ ਨੇ ਉਹ ਗੱਲਬਾਤ ਕਰਨਾ ਚਾਹੁੰਦੇ ਨੇ ਪਰ ਅੱਜ ਇੱਕ ਦੇਖਣ ਵਾਲੀ ਗੱਲ ਹੈ ਵੀ ਉਸੇ ਮੰਗ ਨੂੰ ਲੈ ਕੇ ਜੋ ਸਾਰੇ ਪਰਿਵਾਰ ਨੇ ਉਹ ਅੱਜ ਇੱਥੇ ਚੰਡੀਗੜ੍ਹ ਪਹੁੰਚੇ ਜੋ ਸਾਡੀ ਮੁਲਾਕਾਤ ਹੋਣੀ ਸੀ ਪਰ ਜੋ ਗ੍ਰੇਸ ਕੱਤਰ ਸਾਹਿਬ ਨੇ ਗੱਲ ਆਖ ਦਿੱਤੀ ਵੀ ਮੈਂ ਮੁਕੇਰੀਆਂ ਚੱਲਿਆ ਪਠਾਨਕੋਟ ਚੱਲਿਆ ਉਹਨਾਂ ਲਈ ਮੈਂ ਸਮਝਦਾ ਇਹ ਇਸ਼ੂ ਕੋਈ ਬਹੁਤਾ ਜ਼ਰੂਰੀ ਨਹੀਂ ਸੀ ਤੇ ਉਹਨਾਂ ਨੇ ਆਪਦੇ ਜੂਨੀਅਰ ਅਫਸਰ ਜੋ ਕਿ ਇੱਕ ਜੋਇੰਟ ਸਕੱਤਰ ਨੇ ਜੋ ਪੀਸੀਐਸ ਰੈਂਕ ਦੇ ਅਫਸਰ ਨੇ ਉਹਨਾਂ ਦੇ ਨਾਲ ਸਾਡੀ ਮੁਲਾਕਾਤ ਕਰਾਈ ਪਰ ਮੈਂ ਸਮਝਦਾ ਉਹਨਾਂ ਨੇ ਸਾਨੂੰ ਕੋਈ ਉੱਥੇ ਕੋਈ ਗੱਲ ਕੋਈ ਵਿਸ਼ਵਾਸ ਵਾਲੀ ਗੱਲ ਨਹੀਂ ਕੀਤੀ ਕੋਈ ਇਹ ਗੱਲ ਨਹੀਂ ਆਖੀ ਵੀ ਅਸੀਂ ਜਿਹੜੇ ਨੌਜਵਾਨ ਨੇ ਜਿਹੜੇ ਭੁੱਖਰਤਾਤਿਤ ਨੇ ਜਿਨ੍ਹਾਂ ਦੀ ਹਾਲਾਤ ਬੜੇ ਜਿਆਦਾ ਵਿਗੜ ਚੁੱਕੇ ਜਿਵੇਂ ਭਾਈ ਬਸੰਤ ਸਿੰਘ ਦੌਲਤਪੁਰਾ ਜਿਨ੍ਹਾਂ ਨੂੰ ਸਰਕਾਰੀ ਹਸਪਤਾਲ ਵਿੱਚ ਅ ਦਾਖਲ ਕਰਾ ਦਿੱਤਾ ਗਿਆ ਉਹਨਾਂ ਨੂੰ ਇੱਥੇ ਲਿਆਵਾਂਗੇ ਉਹ ਤਾਂ ਕਹਿੰਦੇ ਰਹੇ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਗੌਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਆ ਉਹਨਾਂ ਨੇ ਵੈਸੇ ਆਪਦੀਆਂ ਜੋ ਸਰਕਾਰੀ ਕੰਤਰ ਦੀਆਂ ਗੱਲਾਂ ਨੇ ਉਸ ਵਿੱਚ ਸਾਨੂੰ ਫਸਾਉਣ ਦੇ ਵਿੱਚ ਇੱਕ ਯਤਨ ਕਰਦੇ ਰਹੇ ਪਰ ਉਹ ਮੈਂ ਸਮਝਦਾ ਯਤਨ ਵਿੱਚ ਪੂਰੇ ਪੱਕੇ ਨਹੀਂ ਹੋ ਸਕੇ ਕਿਉਂਕਿ ਉਹਨਾਂ ਦੀਆਂ ਗੱਲਾਂ ਸੀ ਇੰਨੀ ਛੇਦੀ ਕੁਝ ਨਹੀਂ ਹੋ ਸਕਦਾ ਆ ਨਹੀਂ ਹੋ ਸਕਦਾ ਦੇਖੋ ਜੇ ਸਰਕਾਰ ਕਰਨ ਕਰਨ ਤੇ ਆਵੇ ਤਾਂ 17 ਮਾਰਚ 2023 ਨੂੰ ਐਸਐਚਓ ਨੇ ਪ੍ਰਪੋਜ਼ਲ ਬਣਾਇਆ ਸੀ ਐਨਐਸ ਤੋਂ ਉਸੇ ਦਿਨ ਐਸਐਸਪੀ ਦਿਹਾਤੀ ਅਮਰਤਸਰ ਨੇ ਉਹ ਅੱਗੇ ਡੀਸੀ ਨੂੰ ਭੇਜ ਦਿੱਤਾ ਤੀਸੀ ਨੇ ਪਤਾ ਨਹੀਂ ਆਪਦਾ ਜੋ ਉਸਤੇ ਦਿਮਾਗ ਲਾਇਆ ਕਿ ਨਹੀਂ ਲਾਇਆ ਉਹਨੇ 18 ਤਰੀਕ ਨੂੰ ਐਨਐਸਏ ਲਾ ਕੇ ਸਾਰਿਆਂ ਨੂੰ ਦਿਗਰੂ ਕਰ ਪੀ ਦਿੱਤਾ ਜੇ ਸਰਕਾਰ ਕੁਝ ਕਰ ਤੇ ਆਵੇ ਤਾਂ ਜੋ ਮੁੱਖ ਮੰਤਰੀ ਦੇ ਕਹਿਣ ਤੇ ਰਾਤੋ ਰਾਤ ਇਜਲਾਸ ਵੀ ਸੱਡੇ ਜਾ ਸਕਦੇ ਨੇ ਪਰ ਇੱਥੇ ਜਦੋਂ ਇੱਕ ਜ਼ਿੰਦਗੀ ਤੇ ਮੌਤ ਦਾ ਸਵਾਲ ਕਿੰਨਾ ਦਾ ਸਵਾਲ ਹੈ ਜਿਹੜੇ ਕੌਮ ਦੇ ਆਗੂ ਜਿਨ੍ਹਾਂ ਪਿੱਛੇ ਲੱਖਾਂ ਹਜ਼ਾਰਾਂ ਨੌਜਵਾਨ ਉਹਨਾਂ ਦੀ ਜਿਨ੍ਹਾਂ ਦੀ ਗੱਲ ਅਮਰੀਕਾ ਦੇ ਅਖਬਾਰਾਂ 'ਚ ਹੁੰਦੀ ਅੱਜ ਉਹਨਾਂ ਦੀ ਜਾਣ ਦੀ ਗੱਲ ਹੈ ਤੇ ਸਰਕਾਰ ਨੂੰ ਕੋਈ ਪਰਵਾਹ ਨਹੀਂ ਇਸ ਇਸ਼ੂ ਦੇ ਉੱਪਰ ਤਾਂ ਦੇਖਿਆ ਜਾਵੇ ਤਾਂ ਮੈਂ ਕੌਮ ਨੂੰ ਬੇਨਤੀ ਕਰਦਾ ਵੀ ਉੱਥੇ ਹੈਰੀਟੇਜ ਸਟਰੀਟ ਸ਼੍ਰੀ ਦਰਬਾਰ ਸਾਹਿਬ ਦੇ ਲਾਗੇ ਜਿੱਥੇ ਮਹਾਰਾਜਾ ਰਜੀਤ ਸਿੰਘ ਦਾ ਬੋਤ ਹੈ ਉੱਥੇ ਮੋਰਚਾ ਲੱਗਿਆ ਹੋਇਆ ਉੱਥੇ ਆਪ ਦੀ ਹਾਜ਼ਰੀ ਭਰੋ ਤੇ ਅਸੀਂ ਵੀ ਸਰਕਾਰ ਨੂੰ ਇਹ ਗੱਲ ਆਖਦੇ ਹਾਂ ਵੀ ਥੋੜੀ ਬੇਨਤੀ ਤੇ ਅਸੀਂ ਅੱਜ ਇੱਥੇ ਚੰਡੀਗੜ੍ਹ ਆਏ ਸੀ ਪਰ ਤੁਸੀਂ ਸਾਡੇ ਨਾਲ ਚੰਗਾ ਵਤੀਰਾ ਨਹੀਂ ਕੀਤਾ ਸਾਨੂੰ ਕੋਈ ਰਾਹ ਨਹੀਂ ਪਾਇਆ ਤੇ ਹੁਣ ਜੋ ਮੀਟਿੰਗ ਹੈ ਉਥੇ ਮੋਰਚੇ 'ਚ ਹੋਵੇਗੀ ਸੱਗੇ ਦੇ ਵਿੱਚ ਹੋਵੇਗੀ ਹੁਣ ਅਸੀਂ ਦੁਆਰਾ ਇਹਨਾਂ ਮੀਟਿੰਗਾਂ 'ਚ ਖੱਜਲ ਨਹੀਂ ਹੋਣਾ ਇਹੋ ਸਾਡੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ